ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਕੱਦੂ ਦਾ ਕੰਮ ਸਾਰਾ ਨਿਬੇੜਤਾ ਤੇ ਥੋੜ੍ਹੀ ਜਿਹੀ ਜੀਰੀ ਲਾਉਣ ਤੇ ਰਹਿ ਗਈ, ਅੱਧਾ ਕਿੱਲਾ। ਉਹ ਭਈਆਂ ਨੇ ਪਨੀਰੀ ਪੱਟੀ ਪਈ ਆ ਤੇ ਉਹਨੂੰ ਡਾਲੇ ਵਿੱਚ ਰੱਖ ਕੇ ਦੂਜੀ ਮੋਟਰ ਤੇ ਛੱਡ ਕੇ ਆਉਣਾ ਜਿੱਥੇ ਰਹਿੰਦੀ ਆ ਲਾਉਣ ਤੇ। ਸੋ ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਇਹ ਵੀ ਦਿਖਾਵਾਂਗਾ ਤੇ ਬਾਕੀ ਜਿਹੜਾ ਹੋਰ ਕੰਮਕਾਰ ਕਰਾਂਗਾ ਅੱਜ, ਉਹ ਵੀ ਤੁਹਾਨੂੰ ਅੱਜ ਦੇ ਵਲੌਗ ਵਿੱਚ ਦਿਖਾਵਾਂਗਾ। ਸੋ ਜੁੜੇ ਰਹੋ ਵਲੌਗ ਦੇ ਨਾਲ। ਸੋ ਚਲੋ ਜੀ, ਜਿਹੜੇ ਕੰਮਕਾਰ ਕਰਦੇ ਹਾਂ ਅੱਜ, ਉਹ ਤੁਹਾਨੂੰ ਦਿਖਾਉਣਾ ਅੱਜ ਦੇ ਵਲੌਗ ਵਿੱਚ।
ਲਓ ਜੀ, ਪਨੀਰੀ ਆਪਾਂ ਲੱਦ ਲਈ ਅੱਟ ਡਾਲੇ 'ਚ ਤੇ ਹੁਣ ਦੂਜੀ ਮੋਟਰ ਤੇ ਲੈ ਕੇ ਚੱਲਦੇ ਆ ਇਹਨੂੰ। ਸੋ ਇੱਥੋਂ ਬਈਆਂ ਨੇ ਪਨੀਰੀ ਪੱਟੀ ਦੀ ਤੇ ਦੂਜੀ ਮੋਟਰ ਤੇ ਆਪਾਂ ਲਗਾਉਣੀ ਆ। ਸੋ ਡਾਲੇ ਵਿੱਚ ਪਾ ਕੇ ਲੈ ਕੇ ਚੱਲੇ ਆ ਜੀ। ਲਓ ਜੀ, ਆਪਾਂ ਨੇ ਇਹ ਮੋਟਰ ਤੇ ਲਾਉਣੀ ਦੀ ਜੀਰੀ, ਜਿਹੜੀ ਪਨੀਰੀ ਘਟ ਗਈ ਦੀ, ਅੱਧੇ ਕਿੱਲੇ ਦੀ ਆਪਣੀ ਘਟ ਗਈ ਦੀ, ਤੇ ਇੱਥੇ ਆਪਾਂ ਲੈ ਆਏ ਆ ਸਕੰਜੇ 'ਚ ਪਾ ਕੇ। ਇੱਥੇ ਹੁਣ ਲਾਉਂਦੇ ਆ ਇਹਨੂੰ, ਫਿਰ ਆ ਕੇ ਭਈਏ ਲਗਾ ਦੇਣਗੇ। ਤੇ ਬੱਦਲਵਾਈ ਵੀ ਬਹੁਤ ਹੋ ਗਈ, ਲੱਗਦਾ ਭਰਵਾਂ ਮੀਂਹ ਪਊਗਾ। ਕੋਈ ਲਾ ਦਈਏ ਫਿਰ, ਇੱਥੇ ਰੱਖ ਦਈਏ ਲਾ ਕੇ, ਜਦੋਂ ਆਉਣਗੇ ਲਗਾ ਦੇਣਗੇ। ਲਓ ਜੀ, ਪਨੀਰੀ ਆਪਾਂ ਲਾ ਕੇ ਰੱਖਤੀ ਆ ਤੇ ਉੱਤੋਂ ਮੀਂਹ ਵੀ ਆ ਗਿਆ। ਸੋ ਹੁਣ ਘਰ ਚੱਲਦੇ ਆਂ ਤੇ ਉੱਥੇ ਜਾ ਕੇ ਕੋਈ ਹੋਰ ਕੰਮਕਾਰ ਕਰਦੇ ਆਂ। ਜੋ ਵੀ ਅੱਜ ਕਰ ਹੋਇਆ ਉਹ ਵੀ ਤੁਹਾਨੂੰ ਦਿਖਾਉਂਦਾ ਰਹਾਂਗਾ ਨਾਲ ਦੀ ਨਾਲ। ਚਲੋ ਫਿਰ ਚੱਲਦੇ ਆਂ ਘਰ ਨੂੰ।
ਲਓ ਜੀ, ਮੈਂ ਆਇਆ ਆਪਣੇ ਦਾਣੇ ਚੱਕਣ ਆ, ਜਿਹੜੇ ਮੀਂਹ ਨਾਲ ਖਰਾਬ ਹੋ ਗਈ ਤੇ ਮੱਕੀ, ਉਹ ਚੱਕਣ ਆਇਆ ਮੰਡੀ ਚੋਂ। ਆ ਦੇਖੋ, ਇੰਨਾ ਨੁਕਸਾਨ ਹੋ ਗਿਆ ਮੀਂਹ ਨਾਲ। ਸੋ ਪਵਾਉਂਦੇ ਭਈਆਂ ਤੋਂ ਟਰਾਲੀ 'ਚ। ਲਓ ਜੀ, ਟਰੈਕਟਰ ਦੀ ਧਵਾਈ ਦਾ ਕੰਮ ਚੱਲ ਰਿਹਾ ਆਪਣੇ ਸਾਹਮਣੇ। ਆਪਣਾ ਟਰੈਕਟਰ ਖੜਾ ਤੇ ਕੱਦੂ ਦਾ ਕੰਮ ਮੁੱਕ ਗਿਆ ਸੀ, ਹੁਣ ਦਾ ਟਰੈਕਟਰ ਦੀ ਧਵਾਈ ਕਰਾ ਰਹੇ ਹਾਂ।
ਸੋ ਅੱਜ ਆਪਾਂ ਇਹ ਕੰਮ ਕਾਰ ਕਰੇ ਦੀ। ਸੋ ਤੁਹਾਨੂੰ ਬਲੌਗ ਕਿਹੋ ਜਿਹਾ ਲੱਗਾ, ਕਮੈਂਟਾਂ ਵਿੱਚ ਜ਼ਰੂਰ ਜ਼ਰੂਰ ਦੱਸਣਾ ਜੀ, ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।